ਹਾਂਜੀ ਕਿਸਾਨ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਤੇ ਆਪਾਂ ਜਿਹੜਾ ਗਰਮੀ ਵਾਲਾ ਬਰਸੀਨ ਬੀਜਿਆ ਸੀਗਾ, ਇਹ ਅੱਜ ਤੀਹ ਤਰੀਕ ਹੋ ਚੁੱਕੀ ਹੈ, ਇੱਕ ਮਹੀਨੇ ਦਾ ਹੋ ਗਿਆ। ਤੇ ਇਹਨੂੰ ਆਪਾਂ ਦੂਜੀ ਵਾਰ ਇੱਕ ਬਾਲਟੀ ਇੱਕ ਯੂਰੀਆ ਪਾਉਣਾ ਛੋਟੀ। ਤੇ ਇੱਥੇ ਪਾਣੀ ਖੜ੍ਹ ਗਿਆ, ਬਹੁਤ ਜ਼ਿਆਦਾ ਨੀਵਾਂ ਸੀਗਾ ਤਾਂ ਕਰਕੇ। ਤੇ ਰਿਜ਼ਲਟ ਇਹਦਾ ਠੀਕ ਆ, ਦੇਖ ਸਕਦੇ ਹੋ ਤੁਸੀਂ। ਪੂਰੇ ਇੱਕ ਮਹੀਨੇ ਦਾ ਹੈ, ਇਹਦੀ ਸੇਵਾ ਬਹੁਤ ਘੱਟ ਹੋਈ ਹੈ ਤੇ ਕਰੰਡ ਹੋ ਗਿਆ ਸੀਗਾ, ਇਸ ਕਰਕੇ ਸਪਰੇਅ ਵੀ ਨਹੀਂ ਇਹਨੂੰ ਕੀਤੀ ਕੋਈ। ਰੇਹ ਬਸ ਥੋੜ੍ਹਾ ਜਿਹਾ ਪੰਜ ਕਿੱਲੋ ਪਹਿਲਾਂ ਪਾਇਆ ਸੀ, ਛੇ ਸੱਤ ਕਿੱਲੋ ਦੀ ਆ ਬਾਲਟੀ ਜੀ ਅੱਜ ਹੈ। ਆਹ ਦੇਖ ਸਕਦੇ ਹੋ ਕਿਵੇਂ ਵਧੀਆ ਬੂਟਾ ਬਣਾਇਆ ਇਹਨੇ। ਅਤੇ ਇੱਕ ਮਹੀਨੇ ਦੇ ਵਿੱਚ ਇਹ ਘੱਟੋ ਘੱਟ ਗਿੱਠ ਗਿੱਠ ਹੋ ਗਿਆ। ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਇਹਨੂੰ ਆਪਾਂ ਕਟਾਈ ਕਰ ਸਕਦੇ ਹਾਂ ਪਹਿਲੀ। ਉਸ ਤੋਂ ਬਾਅਦ 'ਚ ਤਾਂ ਇਹਨੇ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਕਟਾਈ ਵਾਸਤੇ ਤਿਆਰ ਹੋ ਜਾਣਾ। ਅਤੇ ਅੱਜ ਆਪਾਂ ਇਹਦਾ ਟੂਸੇ 'ਚ ਤੋੜ ਕੇ ਸਾਗ ਵੀ ਬਣਾਵਾਂਗੇ, ਉਹਦਾ ਵੀ ਰਿਜ਼ਲਟ ਤੁਹਾਨੂੰ ਅੱਗੇ ਦੱਸਾਂਗੇ, ਕਿਉਂਕਿ ਵੇਲ ਬੂਟੀ ਵਾਲਾ ਸਾਗ ਅਸੀਂ ਪਹਿਲਾਂ ਵੀ ਬਣਾਉਂਦੇ ਰਹਿੰਦੇ ਹਾਂ। ਆਹ ਦੇਖ ਸਕਦੇ ਹੋ, ਇਹਦੇ ਵਿੱਚ ਥੋੜ੍ਹਾ ਜਿਹਾ ਰੇਤਾ ਸੀਗਾ ਵਾਹਣ ਦੇ ਵਿੱਚ ਟਿੱਬੇ ਵਾਲਾ, ਉਹਦੇ ਕਰਕੇ ਮੁਰਕ ਜਿਹੀ ਹੋ ਜਾਂਦੀ ਹੈ। ਅਤੇ ਉਂਝ ਵੈਸੇ ਬੂਟਾ ਬਾਟਾ ਵਧੀਆ ਮਾਰ ਰਿਹਾ ਹੈ, ਵਧੀਆ ਬੂਟਾ ਬਣ ਰਿਹਾ। ਤੁਹਾਨੂੰ ਮੈਂ ਸਾਰਾ ਦਿਖਾਉਣਾ, ਬਸ ਤਿੰਨ ਚਾਰ ਕੁ ਮਿੰਟ ਦੀ ਵੀਡੀਓ ਇਹ, ਚਾਰ ਸਾਢੇ ਚਾਰ ਮਿੰਟਾਂ ਦੀ, ਪੂਰੀ ਦੇਖਿਓ। ਆਹ ਦੇਖ ਸਕਦੇ ਹੋ ਉਹਦੇ ਕਿੰਨੀਆਂ ਪੰਜ ਪੰਜ ਸੱਤ ਸੱਤ ਕਲਾਈਆਂ ਕੱਢੀਆਂ ਨੇ ਇਹਨੇ। ਪੂਰਾ ਵਧੀਆ ਰਿਜ਼ਲਟ ਆਊਗਾ ਇਹਦਾ, ਕਿਉਂਕਿ ਇਹ ਵੇਲ ਟਾਈਪ ਹੈ। ਜਦੋਂ ਵੇਲ ਲੰਬੀ ਹੋ ਗਈ, ਉਹਦੇ ਉੱਤੇ ਮਿੱਟੀ ਮੁੱਟੀ ਪੈ ਗਈ, ਉੱਥੋਂ ਹੀ ਜੜ੍ਹ ਲੱਗ ਜਾਂਦੀ ਹੈ ਇਹਦੀ। ਇਸ ਕਰਕੇ ਆਹ ਜਿਹੜਾ ਛਿੱਦਾ ਜਿਹਾ ਸਾਰਾ ਸਹੀ ਹੋ ਜਾਣਾ। ਇਹਦਾ ਪਹਿਲਾ ਪਾਰਟ ਦੇਖਣ ਵਾਸਤੇ ਅਤੇ ਦੂਸਰਾ ਦੇਖਣ ਵਾਸਤੇ ਮੇਰੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ ਅਤੇ ਉਹ ਪਹਿਲੀਆਂ ਦੋ ਵੀਡੀਓ ਦੇਖ ਸਕਦੇ ਹੋ। ਉਹਦੇ ਵਿੱਚ ਸਾਰੀ ਜਾਣਕਾਰੀ ਦਿੱਤੀ ਹੋਈ ਹੈ, ਕਿੰਨਾ ਬੀਜ ਪਾਉਣਾ, ਕਿੱਥੋਂ ਲੈਣਾ, ਕੀ ਹਿਸਾਬ ਕਿਤਾਬ ਹੈ ਇਹਦਾ। ਆਹ ਦੇਖ ਸਕਦੇ ਹੋ, ਇੱਥੇ ਜਗ੍ਹਾ ਉੱਚੀ ਸੀ, ਇੱਥੇ ਪੂਰਾ ਵਧੀਆ। ਜੇ ਮਸ਼ੀਨ ਨਾਲ ਬੀਜਿਆ ਜਾਵੇ ਤਾਂ ਬਹੁਤ ਹੀ ਬਿਹਤਰ ਹੈ। ਮੈਂ ਤਾਂ ਇਹ ਰੋਟਾਵੇਟਰ ਨਾਲ ਬੀਜਿਆ ਸੀ, ਤੁਹਾਨੂੰ ਪਹਿਲੀ ਦੂਜੀ ਵੀਡੀਓ ਦੇ ਵਿੱਚ ਪਤਾ ਲੱਗ ਜੂਗਾ, ਜੇ ਉਹ ਦੇਖੋਗੇ ਤਾਂ ਸਾਰੀ ਜਾਣਕਾਰੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕੋਨ ਵਾਲਾ ਬਟਨ ਦੱਬ ਦਿਓ, ਤਾਂ ਕਿ ਤੁਹਾਨੂੰ ਸਾਰੀਆਂ ਵੀਡੀਓ ਮੇਰੀਆਂ ਜਿਹੜੀਆਂ ਹੈਗੀਆਂ ਨੇ ਉਹ ਪਹੁੰਚ ਜਾਣ ਤੁਹਾਡੇ ਤੱਕ। ਆਹ ਦੇਖ ਸਕਦੇ ਹੋ, ਬਹੁਤ ਹਰਿਆ ਭਰਿਆ ਹੈਗਾ ਇਹ, ਪੀਲਾਪਨ ਬਿਲਕੁਲ ਨਹੀਂ ਹੈਗਾ। ਬਸ ਐਂ ਵੀ ਇਹ ਤਾਂ ਤਿੰਨ ਚਾਰ ਮੀਂਹ ਪੈ ਗਏ ਜ਼ਰੂਰ, ਉਹਦੀ ਮਾਰ ਹੇਠਾਂ ਆ ਗਿਆ ਸੀਗਾ। ਅਤੇ ਆਹ ਦੇਖ ਸਕਦੇ ਹੋ, ਜਿੱਥੇ ਜਗ੍ਹਾ ਉੱਚੀ ਹੈ ਉੱਥੇ ਪੂਰਾ ਵਧੀਆ ਬੂਟਾ ਵੀ ਪੂਰਾ ਵਧੀਆ ਬਣਿਆ। ਪਰ ਇਹਨੇ ਚਾਲੀ ਤੋਂ ਪੰਤਾਲੀ ਦਿਨਾਂ ਦੇ ਵਿੱਚ ਪਹਿਲੀ ਕਟਾਈ ਦੇ ਦੇਣੀ ਹੈ, ਉਸ ਤੋਂ ਬਾਅਦ 'ਚ ਵੀਹ ਦਿਨਾਂ ਬਾਅਦ, ਪੰਦਰਾਂ ਦਿਨਾਂ ਬਾਅਦ। ਅਤੇ ਪੂਰਾ ਮਜ਼ਬੂਤ ਹੈ, ਕਿਸੇ ਕਿਸਮ ਦਾ ਇਹਨੂੰ ਨਾ ਤਾਂ ਉੱਧਰ ਥੋੜ੍ਹਾ ਜਿਹਾ ਪਾਣੀ ਖੜ੍ਹ ਗਿਆ ਸੀਗਾ, ਚਾ ਚਾਰ ਪੰਜ ਦਿਨ ਪਾਣੀ ਖੜ੍ਹਾ ਰਿਹਾ, ਉਹ ਤਾਂ ਵੀ ਨਹੀਂ ਮਰਿਆ ਇਹ। ਪਹਿਲਾਂ ਪਾਣੀ ਵੀ, ਮੀਂਹ ਵੀ ਆ ਗਿਆ। ਹੁਣ ਉਨੱਤੀ ਤਰੀਕ ਨੂੰ ਮੈਂ ਪਾਣੀ ਲਾਇਆ ਸੀ, ਉਸੇ ਰਾਤ ਨੂੰ ਮੀਂਹ ਆ ਗਿਆ, ਫਿਰ ਪਾਣੀ ਜ਼ਿਆਦਾ ਹੋ ਗਿਆ ਇੱਥੇ। ਆਹ ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਉਹ ਹੈ। ਆਹ ਨਾਲ ਨਾਲ ਥੋੜ੍ਹਾ ਜਿਹਾ ਜਗ੍ਹਾ ਉੱਚੀ ਸੀ, ਬਾਹਲੀ ਜ਼ਿਆਦਾ ਉੱਚੀ ਸੀਗੀ। ਆਹ ਦੇਖ ਸਕਦੇ ਹੋ ਪੂਰਾ ਹੈ। ਇਹਦੇ ਵਿੱਚ ਪੌਸ਼ਟਿਕ ਤੱਤ ਬਹੁਤ ਜ਼ਿਆਦਾ ਨੇ, ਕਿਉਂਕਿ ਜਿਹੜੇ ਲੋਕ ਪਹਿਲਾਂ ਬੀਜਦੇ ਨੇ, ਕਹਿੰਦੇ ਵੀ ਜਦੋਂ ਇਹ ਪਾਉਣੋਂ ਹਟ ਜਾਂਦੇ ਆ ਅਤੇ ਦੁੱਧ ਘੱਟ ਜਾਂਦੇ ਨੇ ਪਸ਼ੂ, ਇੰਨਾ ਵਧੀਆ ਇਹਦਾ ਰਿਜ਼ਲਟ ਹੈ। ਅਤੇ ਆਹ ਹੁਣ ਜਿੱਦਾਂ ਆਪਾਂ ਇਹਦੀ ਕਟਾਈ, ਪਹਿਲੀ ਕਟਾਈ ਕਰਾਂਗੇ, ਉਸ ਦਿਨ ਵੀ ਚੌਥਾ ਪਾਰਟ ਬਣਾਵਾਂਗੇ। ਅਤੇ ਇੱਕ ਸਪਰੇਅ ਇਹਨੂੰ ਜ਼ਰੂਰ ਕਰਾਂਗੇ ਹਲਕੀ ਜਿਹੀ ਕਿਸੇ ਦੀ ਤੇਲੇ ਤੂਲੇ ਵਗੈਰੇ ਦੀ, ਜਾਂ ਵੀ ਤਾਂ ਕਿ ਸਾਰੀ ਵੱਢ ਫਿਰ ਵਧੀਆ ਕਟਾਈ ਕਰ ਸਕੀਏ ਆਪਾਂ। ਆਹ ਦੇਖ ਸਕਦੇ ਪੂਰਾ ਹਰਾ ਭਰਾ, ਮਨ ਖੁਸ਼ ਹੁੰਦਾ ਦੇਖ ਕੇ। ਜਿੱਥੇ ਜ਼ਿਆਦਾ ਜਗ੍ਹਾ ਜ਼ਿਆਦਾ ਨੀਵੀਂ ਹੈ, ਉੱਥੇ ਤਾਂ ਚਲੋ ਪਾਣੀ ਕਰਕੇ ਮਝੱਟਿਆ ਜਿਹਾ ਗਿਆ। ਆਹ ਦੇਖ ਸਕਦੇ ਹੋ ਕਿੰਨਾ ਵਧੀਆ। ਥੋੜ੍ਹਾ ਥੋੜ੍ਹਾ ਜ਼ਰੂਰ ਬੀਜ ਕੇ ਦੇਖਿਓ। ਪੂਰਾ ਰਿਜ਼ਲਟ ਤਾਂ ਫਿਰ ਇਹਦਾ ਮੈਂ ਹੁਣ ਵਾਢ ਲੈ ਕੇ ਫੇਰ ਹੀ ਚੌਥਾ ਪਾਰਟ ਬਣਾਊਂਗਾ। ਆਹ ਦੇਖੋ, ਇੱਥੇ ਥੋੜ੍ਹਾ ਜਿਹਾ ਪਾਣੀ ਖੜ੍ਹ ਗਿਆ, ਇਹ ਨੀਵਾਂ ਥਾਂ ਹੈ ਜ਼ਿਆਦਾ, ਇਹ ਇਹ ਅੱਧਾ ਕੁ ਵਿਸਵਾ ਇਹ ਥਾਂ ਦਾ, ਇਹ ਜ਼ਿਆਦਾ ਨੀਵੇਂ ਹੋਣ ਕਰਕੇ। ਸਾਰੀ ਵੀਡੀਓ ਦੇਖਣ ਲਈ ਧੰਨਵਾਦ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ, ਓਕੇ।